ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਚੈਨਲ ਦੇ ਵਿੱਚ। ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੀ ਸ਼ੁਰੂਆਤ।
ਜੀ ਮੇਰੇ ਚੈਨਲ ਵਿੱਚ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤਾਂ ਸੌਰੀ, ਕਿਉਂਕਿ ਬਹੁਤ ਕੁੜੀਆਂ ਹਨਾ ਮਤਲਬ ਮੇਕਅਪ ਦੇ ਰਿਲੇਟਡ ਮੈਸੇਜ ਕਰ ਰਹੀਆਂ ਹੈ ਹਨਾ, ਤਾਂ ਉਹਦੇ ਰਿਲੇਟਡ ਮੈਂ ਕੋਸ਼ਿਸ਼ ਕਰ ਰਹੀ ਹਾਂ ਟਾਈਮ ਕੱਢਾਂ, ਬਟ ਬਹੁਤ ਜਲਦੀ ਮੈਂ ਇਸੇ ਚੈਨਲ 'ਤੇ ਵੀਡੀਓ ਲੈ ਕੇ ਆਉਣ ਵਾਲੀ ਹਾਂ।
ਯਾਰ, ਪਹਿਲਾਂ ਤਾਂ ਮੈਨੂੰ ਉਹ ਕੁੜੀਆਂ ਦੱਸੋ ਕਿਹੜੀਆਂ ਜਿਹੜੀਆਂ ਇਹਨੂੰ ਮੇਕਅਪ ਬਾਰੇ ਪੁੱਛਦੀਆਂ। ਕਿਉਂ, ਬਾਕੀ ਮੇਕਅਪ ਆਰਟਿਸਟ ਕੀ ਮਰ ਗਏ ਆ? YouTube channel ਉਹਨਾਂ ਦੇ ਹੈ ਨਹੀਂ ਗੇ? ਉਹਨਾਂ ਨੂੰ ਤੁਸੀਂ ਵੇਖੋ ਨਾ, ਇਹਦਾ ਮੇਕਅਪ ਸਿੱਖਦੇ ਹੋ ਤੁਸੀਂ? ਕਮਾਲ ਹੋ ਗਈ। ਉੱਤੋਂ ਸੌਰੀ ਤਾਂ ਐਂ ਬੋਲਦੀ ਆ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਗਿਆ ਵੀ ਜਿਵੇਂ ਇਹਦਾ।
ਤੇ ਬਟ ਉਹਦੇ ਲਈ ਮੈਨੂੰ ਹਾਲੇ ਥੋੜ੍ਹਾ ਟਾਈਮ ਲੱਗੇਗਾ। ਤੇ ਅੱਜ ਮੈਂ ਮਤਲਬ ਕਿ ਘਰ ਹਨਾ ਫ੍ਰੀ ਸੀਗੀ, ਤਾਂ ਮੈਂ ਸੋਚਿਆ ਅੱਜ ਸਬਜ਼ੀ ਮੈਂ ਬਣਾਉਂਦੀ ਹਾਂ।
ਅੱਛਾ, ਤੂੰ ਵੀ ਸੋਚਦੀ ਆਂ, ਤੂੰ ਸਾਰਾ ਕੰਮ ਸੋਚ ਸਮਝ ਕੇ ਕਰਦੀ ਆਂ, ਤੇਰੇ ਆਪ ਦਾ ਦਿਮਾਗ ਨਹੀਂ ਕੰਮ ਕਰਦਾ ਕਿ ਮੈਂ ਆਪਦੀ ਮਾਂ ਨਾਲ ਕੰਮ ਵੀ ਘਰ ਦੇ ਕਰਾਉਣੇ ਆ, ਕਿ ਸਾਰਾ ਦਿਨ ਫੋਨ 'ਚ ਹੀ ਵੜੀ ਰਹਿਣਾ ਹੁੰਦਾ? ਫਰੀ ਨੂੰ ਤਾਂ ਐਂ ਬੋਲਦੀ ਜਿਵੇਂ ਅੱਗੇ ਮੈਡਮ ਦੀ ਨਾਕੇ 'ਤੇ ਡਿਊਟੀ ਰਹਿੰਦੀ ਹੋਵੇ।
ਤੋਂ ਪਹਿਲਾਂ ਤਾਂ ਮੈਨੂੰ ਮੰਮੀ ਦੱਸਦੇ ਪਏ ਸੀ ਕਿ ਸਬਜ਼ੀ ਨੂੰ ਇੱਦਾਂ ਨਹੀਂ ਇੱਦਾਂ ਕੱਟਣਾ, ਨਾਲ ਨਾਲ ਸਮਝਾ ਵੀ ਰਹੇ ਸੀਗੇ।
ਅੱਛਾ, ਹੁਣ ਸਬਜ਼ੀਆਂ ਕੱਟਣ ਦੀ ਵੀ ਕੋਈ ਟ੍ਰਿਕ ਆਉਂਦੀ ਹੈ? ਇਹਦੇ ਵਿੱਚ ਕੀ ਸਮਝਾਉਣ ਵਾਲੀ ਗੱਲ ਹੈ? ਸਬਜ਼ੀ ਕੱਟਣੀ ਹੈ। ਮੇਰੀ ਮੰਮੀ ਮੈਨੂੰ ਸਮਝਾ ਰਹੀ ਸੀ ਨਾਲ ਨਾਲ। ਸਮਝਾਉਣ ਨੂੰ ਇਹਦੇ ਵਿੱਚ ਕੀ ਕੀ ਇਹਦੇ ਵਿੱਚ ਫਾਰਮੂਲੇ ਲਾਉਣੇ ਆ ਮੈਥ ਦੇ, ਜਿਹੜਾ ਵੀ ਆਹ ਫਾਰਮੂਲਾ ਇੱਥੇ ਲੱਗੂਗਾ, ਇੱਥੇ ਲੱਗੂਗਾ?
ਇਵਨ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿੱਦਾਂ ਕਰੇਲਿਆਂ ਨੂੰ ਆਪਾਂ ਕਰਦੇ ਹਾਂ ਨਾ, ਛਿਲ ਚਿਰ ਚਿਰਦੇ ਹਾਂ ਹੈ ਨਾ, ਉੱਦਾਂ ਹੀ
ਯਾਰ, ਤੂੰ ਇੱਦਾਂ ਬਿਹੇਵੀਅਰ ਕਿਵੇਂ ਕਰਦੀ ਆ ਜਿਵੇਂ ਤੂੰ ਪਿੰਡ 'ਚ ਰਹਿੰਦੀ ਨਹੀਂ ਹੁੰਦੀ, ਤੂੰ ਕਿਸੇ ਹੋਰ ਗ੍ਰਹਿ ਤੋਂ ਆਈ ਹੁੰਦੀ ਆ। ਇਹਦੇ ਵਿੱਚ ਕੀ ਐਗਜ਼ਾਮਪਲ ਦੇਣ ਦੀ ਗੱਲ ਸੀ, ਜਿਵੇਂ ਕਰੇਲਿਆਂ ਨੂੰ ਆਪਾਂ ਐਵੇਂ ਕਰਦੇ? ਸਿੰਪਲ ਕਹਿ ਦੇ ਕਿ ਤੋਰੀਆਂ ਨੂੰ ਉੱਪਰੋਂ ਆਪਾਂ ਛਿੱਲ ਲੈਣਾ। ਕੀ ਇਹਦੇ ਵਿੱਚ ਵੱਡੀ ਗੱਲ ਹੈ? ਫੁਕਰੀ ਨਾ ਮਾਰਿਆ ਕਰ, ਘੱਟ ਮਾਰਿਆ ਕਰ।
ਮੈਨੂੰ ਨਾਲ ਨਾਲ ਸਮਝਾ ਰਹੇ ਸੀ। ਜਦੋਂ ਮੈਂ ਮਤਲਬ ਚੀਰ ਰਹੀ ਸੀ ਸਬਜ਼ੀ, ਤਾਂ ਵਿੱਚ ਵੀਡੀਓ ਬੰਦ ਵੀ ਕਰ ਦਿੱਤੀ ਸੀਗੀ ਮੈਂ।
ਇਹ ਲੈ, ਫੇਰ ਸਮਝਾ ਰਹੀ ਸੀ। ਨਾਲ ਨਾਲ ਸਮਝਾਉਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ। ਕੀ ਤੂੰ ਗੇਅਰ ਪਾਈ ਜਾਂਦੀ ਜਿਹੜੇ ਤੈਨੂੰ ਨਾਲ ਨਾਲ ਦੱਸੀ ਜਾਂਦੀ ਸੀ ਉਹ ਤੇਰੀ ਮਾਂ? ਤੂੰ ਭਾਵੇਂ ਵੀਡੀਓ ਦਸ ਮਿੰਟ ਦੀ ਪਾ, ਭਾਵੇਂ ਪੰਜ ਮਿੰਟ ਦੀ, ਭਾਵੇਂ ਭਾਵੇਂ ਵੀਹ ਮਿੰਟ ਦੀ ਪਾ, ਸਾਰੀ ਵੀਡੀਓ ਬੋਰਿੰਗ ਹੀ ਹੁੰਦੀ ਹੈ। ਤੇਰੇ ਕੰਟੈਂਟ 'ਚ ਕੁਛ ਨਹੀਂ ਹੁੰਦਾ, ਸਿਰਫ ਭੋਰੀਆਂ ਹੁੰਦੀਆਂ।
ਬਹੁਤ ਸਾਰੇ ਮਤਲਬ ਬਹੁਤ ਸਾਰਿਆਂ ਨੇ ਕਿਹਾ ਕਿ ਆਪਣਾ ਮੈਂ ਕਿ ਤੁਸੀਂ ਛੇ ਮਿੰਟਾਂ ਦਾ ਵਲੋਗ ਨਾ ਬਣਾਇਆ ਕਰੋ, ਸ ਲੌਂਗ ਬਣਾਇਆ ਕਰੋ ਥੋੜ੍ਹਾ ਜਿਹਾ। ਬਟ ਜਦੋਂ ਆਪਣਾ ਕੋਈ ਲੌਂਗ ਵਲੋਗ ਬਣਦਾ, ਉਹਦੇ ਵਿੱਚ ਮੈਨੂੰ ਫੇਰ ਕਹਿੰਦੇ ਨੇ ਕਿ ਬੋਰਿੰਗ ਹੈ, ਹੈ ਨਾ, ਤਾਂ।
ਪਹਿਲਾਂ ਇਹਨੂੰ ਲੋਕ ਕਹਿ ਦਿੰਦੇ ਕਿ ਲੌਂਗ ਵੀਡੀਓਜ਼ ਪਾਇਆ ਕਰ, ਉਹੀ ਤਿੰਨ ਚਾਰ ਜਣੇ ਇਹਨੂੰ ਆ ਕੇ ਥੱਲੇ ਕਮੈਂਟ ਕਰ ਦਿੰਦੇ ਕਿ ਬੋਰਿੰਗ ਹੈ, ਬੋਰਿੰਗ ਹੈ। ਇਹਦਾ ਵੀ ਜਮਾਂ ਸਰਿਆ ਪਿਆ ਸਣੇ ਲੋਕਾਂ ਦਾ ਜਿਹੜੇ ਇਹਨੂੰ ਕਮੈਂਟ ਕਰਦੇ ਆ।
ਤਾਂ ਮੰਮੀ ਬਸ ਨਾਲ ਨਾਲ ਮੇਰੀ ਵੀਡੀਓ ਤੇ ਮੈਨੂੰ ਸਮਝਾ ਵੀ ਰਹੇ ਸੀ ਗੱਲਾਂ, ਹੈ ਨਾ। ਤਾਂ ਸਬਜ਼ੀ ਨੂੰ ਮੈਂ ਧੋ ਕੇ ਉਸ ਤੋਂ ਬਾਅਦ ਜਿਹੜਾ ਮਸਾਲਾ ਹੈ ਨਾ ਆਪਾਂ ਰੈਡੀ ਕਰਨਾ ਸੀਗਾ, ਗੰਢੇ, ਟਮਾਟਰ, ਅਦਰਕ, ਮਿਰਚਾਂ, ਇਹ ਅਲੱਗ ਤੋਂ ਟੋਕਰੀ ਦੇ ਵਿੱਚ ਚੀਰ ਕੇ ਉਸ ਤੋਂ ਬਾਅਦ ਇਹਨੂੰ ਮੈਂ ਮਸਾਲਾ ਬਣਾ ਰਹੀ ਸੀ। ਮੰਮੀ ਕਹਿੰਦੀ ਅੱਜ ਤੂੰ ਹੀ ਲੂਣ ਮਿਰਚ ਪਾਏਂਗੀ, ਮੈਂ ਤੈਨੂੰ ਕੁਛ ਵੀ ਨਹੀਂ ਦੱਸਣਾ ਹੈਗਾ। ਅਤੇ
ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਆ? ਹੁਣ ਜੇ ਸਬਜ਼ੀ ਤੂੰ ਬਣਾਉਣ ਲੱਗੇ ਤਾਂ ਓਬਵੀਅਸਲੀ ਮਸਾਲਾ ਮਿਰਚ ਤੂੰ ਹੀ ਪਾਏਂਗੀ। ਹੁਣ ਕੋਈ ਬਾਹਰੋਂ ਸਰਪੰਚ ਸਾਹਿਬ ਤਾਂ ਆ ਕੇ ਪਾਉਣ ਨਹੀਂ ਲੱਗੇ ਤੁਹਾਡੀ ਸਬਜ਼ੀ 'ਚ ਨਮਕ, ਮਿਰਚ, ਮਸਾਲਾ।
ਹੈਗਾ ਕਿ ਮੈਂ ਵੀਡੀਓ ਕਰਕੇ ਹੀ ਬਣਾ ਰਹੀ ਸੀਗੀ। ਹਾਂ, ਕਦੇ ਕਦੇ ਸਬਜ਼ੀ ਮੈਂ ਵੀ ਬਣਾ ਲੈਂਦੀ ਹਾਂ।
ਲੈ, ਜੇ ਤੂੰ ਵੀਡੀਓ ਲਈ ਨਹੀਂ ਬਣਾ ਰਹੀ ਸੀ ਤਾਂ ਫਿਰ ਤੂੰ ਵੀਡੀਓ ਕਿਉਂ ਬਣਾਈ? ਹਾਂ, ਤੇ ਕਦੇ ਕਦੇ ਵਾਲੀ ਕਿਹੜੀ ਗੱਲ ਆ? ਰੋਜ਼ ਸਬਜ਼ੀ ਬਣਾਉਣ ਲੱਗੇ ਕੀ ਤੈਨੂੰ ਮੌਤ ਪੈਂਦੀ ਆ? ਰੋਜ਼ ਬਣਾਇਆ ਕਰ।
ਅਤੇ ਰੋਟੀ ਤਾਂ ਮੈਂ ਕਦੋਂ ਦੀ ਬਣਾਉਣੀ ਸਿੱਖ ਚੁੱਕੀ ਸੀ, ਜਦੋਂ ਸਕੂਲ ਟਾਈਮ ਮੈਂ ਪੜ੍ਹਦੀ ਹੁੰਦੀ ਸੀਗੀ ਨੌਵੀਂ ਦਸਵੀਂ ਦੇ ਵਿੱਚ, ਉਦੋਂ ਮੈਂ ਆਪਣਾ ਕਈ ਵਾਰੀ ਟਿਫਨ ਖੁਦ ਪੈਕ ਕਰਦੀ ਹੁੰਦੀ ਸੀਗੀ, ਹੈ ਨਾ।
ਨੌਵੀਂ ਦਸਵੀਂ ਤਾਂ ਐਂ ਬੋਲਦੀ ਜਿਵੇਂ ਇਹਨੇ ਚਾਲੀ ਸਾਲ ਪਹਿਲਾਂ ਨੌਵੀਂ ਦਸਵੀਂ ਕੀਤੀ ਹੋਵੇ। ਕੱਲ੍ਹ ਪਰਸੋਂ ਤੂੰ ਨੌਵੀਂ ਦਸਵੀਂ 'ਚ ਸੀਗੀ। ਨਾਲੇ ਤੈਨੂੰ ਰੋਟੀਆਂ ਬਣਾਉਣ ਦਾ ਵੱਲ ਕਿੱਥੋਂ ਆਇਆ ਹਜੇ ਤੀਕਰ? ਚਕਲੇ ਨੇ ਤੇਰੇ ਰੋਟੀਆਂ ਚੁੰਬੜ ਜਾਂਦੀਆਂ।
ਤਾਂ ਰੋਟੀ ਕਾਫੀ ਟਾਈਮ ਦੀ ਬਣਾਉਣੀ ਆਉਂਦੀ ਸੀ, ਬਸ ਥੋੜ੍ਹਾ ਜਿਹਾ ਚਾਹ ਬਣਾਉਣੀ ਜਿਵੇਂ ਲਾ ਲਓ ਹੁਣ ਸਿੱਖੀ ਹੈ, ਚਾਹੇ ਸਬਜ਼ੀਆਂ।
ਲੈ, ਹੁਣ ਇਹਨੂੰ ਚਾਹ ਬਣਾਉਣੀ ਵੀ ਨਹੀਂ ਆਉਂਦੀ ਸੀ। ਚਾਹ ਬਣਾਉਣੀ ਤਾਂ ਸਾਰਿਆਂ ਨਾਲੋਂ ਸੌਖੀ ਹੁੰਦੀ ਹੈ ਮਹਿਕਪ੍ਰੀਤ। ਸਭ ਤੋਂ ਪਹਿਲਾਂ ਤਾਂ ਸਾਰੇ ਉਹੀ ਸਿੱਖਦੇ ਆ, ਕਿਉਂਕਿ ਸਭ ਤੋਂ ਈਜ਼ੀ ਕੰਮ ਉਹੀ ਹੁੰਦਾ ਚਾਹ ਬਣਾਉਣ ਵਾਲਾ। ਉਹ ਤਾਂ ਜਵਾਕ ਵੀ ਬਣਾ ਲੈਂਦੇ ਆ। ਤੈਨੂੰ ਹੁਣ ਆਈ ਹੈ?
ਬਲੈਂਡਿੰਗ ਨਹੀਂ ਸਹੀ ਕਰਦੇ। ਦੇਖੋ, ਮੈਂ ਉਹ ਜਸਟ ਇੱਕ ਡੈਮੋ ਲਈ ਫਾਈਲ ਰੈਡੀ ਕਰਦੀ ਹਾਂ, ਯਾਨੀ ਕਿ ਜਸਟ ਉੱਪਰੋਂ ਹੀ ਸਮਝਾਉਣਾ ਹੁੰਦਾ ਆ। ਫਿਰ ਮੈਂ ਸਭ ਨੂੰ ਇਹ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਸਕਿਨ 'ਤੇ ਅਤੇ ਫਾਈਲ 'ਤੇ ਬਹੁਤ ਫਰਕ ਹੈ ਮੇਕਅਪ ਦਾ, ਹੈ ਨਾ।
ਇਹਨੂੰ ਬਲੈਂਡਿੰਗ ਨਹੀਂ, ਇਹਨੂੰ ਡੈਪ ਡੈਪ ਆਉਂਦਾ। ਉਹ ਭੈਣ, ਇਹਨੂੰ ਬਲੈਂਡਿੰਗ ਨਹੀਂ, ਇਹਨੂੰ ਕੁਛ ਵੀ ਨਹੀਂ ਆਉਂਦਾ। ਤੁਸੀਂ ਤਾਂ ਪਾਗਲ ਆ ਜਿਹੜੀਆਂ ਇਹਨੂੰ ਮੈਸੇਜ ਕਰ ਕਰ ਪੁੱਛਦੀਆਂ। ਯਾਰ, ਕਿਸੇ ਫੇਮਸ ਮੇਕਅਪ ਆਰਟਿਸਟ ਦੀ ਵੀਡੀਓ ਦੇਖਿਆ ਕਰੋ, ਉਹਨੂੰ ਫੋਲੋ ਕਰਿਆ ਕਰੋ। ਤੁਸੀਂ ਇਹਦੇ ਤੋਂ ਮੇਕਅਪ ਸਿੱਖਦੀਆਂ? ਕਮਾਲ ਹੋ ਗਏ ਯਾਰ ਤੁਹਾਡੇ ਵਾਲੀ।
ਤਾਂ ਚਲੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਸਗਲੀ ਆਪਣੀ ਗਰਮ ਹੋ ਚੁੱਕੀ ਸੀਗੀ। ਇਹਦੇ ਵਿੱਚ ਮੈਂ ਤੇਲ ਪਾਇਆ, ਅੱਧ ਕੜਛੀ ਪੂਰੀ ਵੀ ਨਹੀਂ ਭਰੀ, ਯਾਨੀ ਕਿ ਠੀਕ ਸੀ, ਮੀਡੀਅਮ ਜੀ ਸੀ। ਤੇ
ਸਾਰੇ ਜਹਾਨ ਦੀ ਬਕਵਾਸ ਕਰਨ ਤੋਂ ਬਾਅਦ ਕਹਿੰਦੀ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਦੇ।
ਅਤੇ ਬਾਕੀ ਸਬਜ਼ੀ ਸੱਚੀ ਬਹੁਤ ਵਧੀਆ ਬਣੀ ਹੈ ਦੇਖਣ ਦੇ ਵਿੱਚ।
ਉਹ ਭੈਣੇ, ਪਹਿਲਾਂ ਸਬਜ਼ੀ ਬਣਾ ਤਾਂ ਲੈ, ਫੇਰ ਕਹਿ ਦੀ ਸਵਾਦ ਬਣੀ ਹੈ। ਐਵੇਂ ਹੀ ਸਵਾਦ ਬਣੀ ਹੈ? ਇਕੱਲੀ ਖਾਲੀ ਪਤੀਲੇ ਨੂੰ ਵੇਖ ਕੇ ਅਸੀਂ ਕਹਿ ਦਈਏ ਸਵਾਦ ਬਣੀ ਹੈ? ਸਬਜ਼ੀ ਬਣਾ, ਉਹਦੀ ਪਿੱਕ ਸ਼ੋਅ ਕਰ। ਨਾਲੇ ਮੇਰੇ ਵਰਗੇ ਤਾਂ ਪਿੱਕ ਵੇਖ ਕੇ ਹੀ ਦੱਸ ਦਿੰਦੇ ਆ ਕਿ ਸਬਜ਼ੀ ਸਵਾਦ ਹੈ ਕਿ ਘਟੀਆ ਬਣੀ ਹੈ।
ਪਾਉਣ ਤੋਂ ਬਾਅਦ ਜਿਹੜੀ ਆਪਣੀ ਦੋਹਰੀ ਹੈਗੀ ਸੀਗੀ, ਇਹਦੇ ਵਿੱਚ ਪਾਣੀ ਪਾ ਕੇ ਉਹ ਸਾਰਾ ਜਿਹੜਾ ਵੀ ਲੱਗਾ ਸੀ ਉਹਦੇ 'ਤੇ ਮਸਾਲਾ, ਹੈ ਨਾ, ਉਹ ਸਾਰਾ ਮੈਂ ਕਰ ਲੂੰਗੀ। ਇੱਥੋਂ ਮੈਂ ਤਿੰਨ ਚਾਰ ਵਾਰੀ ਆ, ਤੁਸੀਂ ਦੋਹਰੀ ਧਿਆਨ ਨਾਲ ਦੇਖੋ, ਟੁੱਟੀ ਹੋਈ ਹੈ ਨਾ, ਇਹ ਮੇਰੀ ਕਾਂਡ ਕੀਤੀ ਹੋਈ ਹੈ।
ਹਾਂਜੀ, ਮੈਂ ਬੋਲ ਰਹੀ ਸੀ, ਤੁਸੀਂ ਦੋਹਰੀ ਦੇਖ ਸਕਦੇ ਹੋ, ਟੁੱਟੀ ਹੋਈ ਹੈ, ਹਨਾ। ਇਹ ਮੇਰੇ।
ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਨਾ ਆਪਦੀ ਵੀਡੀਓ ਨੂੰ ਇੱਕ ਵਾਰੀ ਵੇਖਿਆ ਜ਼ਰੂਰ ਕਰ, ਕੀ ਪਰ ਵਾਇਸ ਓਵਰ 'ਤੇ ਵਾਇਸ ਓਵਰ ਕਰ ਰਹੀ ਹੈ।
ਤੋਂ ਹੀ ਨਾ ਇੱਦਾਂ ਹੀ ਜਦੋਂ ਮੈਂ ਮਸਾਲਾ ਲੱਗਾ ਹੁੰਦਾ, ਉਹਦੇ 'ਚ ਪਾਣੀ ਪਾ ਕੇ ਜਦੋਂ ਫਿਰ ਪਾਉਣ ਦੀ ਕੋਸ਼ਿਸ਼ ਕਰਦੀ ਹਾਂ ਹੈ ਨਾ, ਉੱਥੇ ਇੱਕ ਵਾਰੀ ਡਿੱਗ ਪਈ ਸੀ ਗੈਸ 'ਤੇ। ਉਸ ਟਾਈਮ ਮੈਂ ਵਲੋਗ ਨਹੀਂ ਬਣਾ ਰਹੀ ਸੀ, ਉਸ ਟਾਈਮ ਵੀ ਮੈਂ ਸਬਜ਼ੀ ਬਣਾ ਰਹੀ ਸੀ, ਜਿਹਦੇ ਕਰਕੇ ਦੋਰੀ ਟੁੱਟ ਗਈ ਸੀ ਮੇਰੇ ਤੋਂ। ਪਰ ਤੁਸੀਂ ਧਿਆਨ ਰੱਖਿਓ, ਦੋਰੀ ਜੇ ਇਹੋ ਜਿਹੀ ਚੀਜ਼ਾਂ ਵਿੱਚ ਪਾਣੀ ਘੋਲ ਕੇ ਪਾਉਣਾ ਹੁੰਦਾ ਮਸਾਲਾ ਹੈ ਨਾ, ਅਤੇ ਉਹ ਤੁਸੀਂ ਕੱਸ ਕੇ ਆਪਣਾ ਫੜ ਲਿਆ ਕਰੋ ਇਹੋ ਜਿਹੀ।
ਬਸ ਤੂੰ ਆਪਦਾ ਧਿਆਨ ਰੱਖਿਆ ਕਰ, ਲੋਕਾਂ ਨੂੰ ਨਾ ਸਿਖਾਇਆ ਕਰ, ਠੀਕ ਹੈ? ਲੋਕ ਸਮਝਦਾਰ ਆ ਤੇਰੇ ਨਾਲ ਬਹੁਤ ਜ਼ਿਆਦਾ। ਅਤੇ ਨਾਲੇ ਮੈਨੂੰ ਨਹੀਂ ਲੱਗਦਾ ਤੂੰ ਸਬਜ਼ੀ ਧੋ ਕੇ ਪਾਈ ਹੈ। ਦਿਖਾਇਆ ਕਰ ਕਿ ਸਬਜ਼ੀ ਮੈਂ ਧੋ ਕੇ ਪਾਈ ਹੈ, ਸਾ ਪਤਾ ਵੀ ਲੱਗੇ ਵੀ ਹਾਂ ਯਾਰ ਸਬਜ਼ੀ ਧੋ ਕੇ ਪਾਈ ਹੈ। ਨਹੀਂ ਤਾਂ ਤੇਰੀ ਮੰਮੀ ਵਾਂਗੂ ਕਿਤੇ ਫਰਸ਼ 'ਤੇ ਨੂਡਲਾਂ ਵਿਛਾ ਦਿੰਦੇ ਆ ਨਾ ਤੁਸੀਂ, ਫਿਰ ਤੁਹਾਡੇ 'ਤੇ ਭਰੋਸਾ ਵੀ ਘੱਟ ਹੈ।
ਜ਼ਰੂਰ ਦੱਸਿਓ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੇ ਬਾਕੀ ਜਿਹੜੇ ਨਵੇਂ
ਤੇਰੀ ਵੀਡੀਓ ਸਾਨੂੰ ਜਮਾਂ ਹੀ ਘਟੀਆ ਲੱਗੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੁਸੀਂ ਸਾਰੇ ਜਾਣੇ, ਤਾਂ ਕਿ ਮੇਰਾ ਵਲੌਗ ਹਰ ਇੱਕ ਤੁਸੀਂ ਆਉਣ ਵਾਲਾ ਦੇਖ ਸਕੋ। ਅੱਗੇ ਆਪਾਂ ਸੋਹਣੇ ਸੋਹਣੇ ਵਲੌਗ ਲੈ ਕੇ ਆਉਣ ਵਾਲੇ ਆ।
ਕਿਉਂ, ਜੇ ਨਾ ਸਬਸਕ੍ਰਾਈਬ ਕੀਤਾ ਫਿਰ ਕੀ ਤੇਰੀਆਂ ਅਸੀਂ ਵੀਡੀਓਜ਼ ਨਹੀਂ ਦੇਖ ਸਕਦੇ? ਅਸੀਂ ਵੀ ਤਾਂ ਬਿਨਾਂ ਸਬਸਕ੍ਰਾਈਬ ਕੀਤੇ ਵੇਖੀ ਜਾਂਦੇ ਹਾਂ।
ਤੇ ਜਿਹੜੇ ਮੈਨੂੰ ਮੈਸੇਜ ਕਰਦੀਆਂ ਸੀ ਮੇਰੀਆਂ ਭੈਣਾਂ ਹੈ ਨਾ ਕਿ ਆਪਣਾ ਦੀਦੀ ਤੁਸੀਂ ਵਲੌਗ ਬਹੁਤ ਛੋਟੇ ਬਣਾਉਂਦੇ ਹੋ, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਕੋਈ ਨਹੀਂ, ਆਉਣ ਵਾਲੇ ਵਲੌਗ ਆਪਣੇ ਵੱਡੇ ਆਉਣਗੇ ਅਤੇ ਦੇਖਣ ਵਿੱਚ ਵੀ ਵਧੀਆ ਹੋਣਗੇ, ਬੋਰਿੰਗ ਵੀ ਨਹੀਂ ਹੋਣਗੇ ਹੈ ਨਾ। ਤਾਂ
ਉਹ ਜਿਹੜੀਆਂ ਮੇਰੀਆਂ ਭੈਣਾਂ ਇਹਨੂੰ ਮੈਸੇਜ ਕਰਦੀਆਂ ਨਾ, ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਇਹਨੂੰ ਨਾ ਹਵਾ ਦਿਆ ਕਰੋ। ਇਹ ਅੱਗੇ ਬਹੁਤ ਫੁਕਰੀ, ਇਹਨੇ ਉੱਡ ਜਾਣਾ ਈ। ਇਹ ਅੱਗੇ ਲੋਟ ਨਹੀਂ ਆਉਂਦੀ, ਇਹਨੇ ਹੋਰ ਉੱਡਣ ਲੱਗ ਜਾਣਾ।
ਮਿਲਣ ਮੇਰੇ ਇਸ ਚੈਨਲ ਕਮਿਊਨਿਟੀ 'ਚ ਤੁਸੀਂ ਜਾ ਕੇ ਉਹਦੇ ਵਿੱਚ ਜਿਹੜੀਆਂ ਪਿਕ ਮੈਂ ਪਾਈਆਂ ਹੋਈਆਂ ਸਬਸਕ੍ਰਾਈਬ ਕਰ ਸਕਦੇ ਆ। ਤੇ
ਇਹ ਕਹਿ ਰਹੀ ਆ ਕਿ ਮੇਰੀ ਜਿਹੜੀ ਦੂਸਰੀ I D ਹੈ, ਉਹਦਾ ਲਿੰਕ ਮੈਂ ਨੀਚੇ ਵੀਡੀਓ ਦੇ ਨੀਚੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਵਿੱਚ, ਅਤੇ ਇਹ ਉਸ ਚੀਜ਼ ਨੂੰ ਕਮਿਊਨਿਟੀ ਦੱਸ ਰਹੀ ਹੈ। ਮੈਨੂੰ ਨਹੀਂ ਪਤਾ ਕਿ ਇਹ ਸਹੀ ਹੈ ਕਿ ਰੋਂਗ ਹੈ, ਬਟ ਮੈਨੂੰ ਜਿੰਨਾ ਪਤਾ ਮੈਂ ਬੋਲਤਾ, ਠੀਕ ਹੈ। ਦੂਜੀ ਗੱਲ, ਕਹਿੰਦੀ ਮੇਰੀਆਂ ਫੋਟੋਆਂ ਨੂੰ ਜਾ ਕੇ ਸਬਸਕ੍ਰਾਈਬ ਕਰ। ਉਹ ਯਾਰ ਹੈ ਕੀ ਤੂੰ? ਪਹਿਲਾਂ ਆਪਦਾ ਵਲੋਗ ਦੇਖਿਆ ਕਰ ਕਿ ਮੈਂ ਬੋਲੀ ਕੀ ਜਾਂਦੀ ਹਾਂ। ਵਰਡਿੰਗ ਤਾਂ ਸਿੱਖ ਲੈ ਬੋਲਣੀ ਹੈ, ਤੈਨੂੰ ਇਹ ਵੀ ਨਹੀਂ ਪਤਾ ਕਿ ਮੈਂ ਬੋਲੀ ਕੀ ਜਾਂਦੀ ਹਾਂ, ਪਾਗਲ ਜੀ।
ਬਾਕੀ ਮੈਨੂੰ ਮੈਂ ਬਹੁਤ ਖੁਸ਼ ਹੋ ਕੇ ਆਪਣੇ ਵਰਕ ਦੇ ਰਿਲੇਟਿਡ ਵੀਡੀਓ ਸ਼ੇਅਰ ਕਰਦੀ ਹਾਂ ਹੈ ਨਾ।
ਮੈਂ ਵੀ ਬਹੁਤ ਖੁਸ਼ ਹੋ ਕੇ ਵੀਡੀਓਜ਼ ਪਾਉਂਦੀ ਹਾਂ ਯਾਰ, ਪਰ ਮੇਰਾ ਇੱਕ ਵੀ ਸਬਸਕ੍ਰਾਈਬ ਨਹੀਂ ਵੱਧ ਰਿਹਾ ਅੱਗੇ। ਕਰ ਦਿਓ ਯਾਰ ਸਬਸਕ੍ਰਾਈਬ, ਵਧਾ ਦਿਓ ਮੇਰੇ ਵੀ ਸਬਸਕ੍ਰਾਈਬ, ਮੇਰਾ ਵੀ ਦਿਲ ਟੁੱਟੀ ਜਾਂਦਾ।
ਹਾਲਾਂਕਿ ਮੈਂ ਘਰ ਹਾਂ ਹਾਲੇ, ਆਪਣਾ ਜਿਵੇਂ ਸਲੂਨ ਦਾ ਨਹੀਂ ਕਰ ਪਾ ਰਹੀ ਹੈ ਨਾ, ਤਾਂ ਕਿਸੇ ਪ੍ਰੋਬਲਮ ਕਰਕੇ ਮਤਲਬ ਮੈਂ ਨਹੀਂ ਕਰ ਪਾ ਰਹੀ ਕੰਮ, ਤਾਂ ਜਿਹਦੇ ਕਰਕੇ ਜਿੰਨਾ ਟਾਈਮ ਮੈਂ ਘਰ ਹਾਂ, ਜਿੰਨਾ ਟਾਈਮ ਵੀ ਮੈਂ ਘਰ ਹਾਂ, ਛੇ ਮੰਥ ਹਾਂ, ਵਨ ਆਪਣਾ ਛੇ ਮਹੀਨੇ ਲਾ ਸਕਦੀ ਹਾਂ ਕਿ ਤਕਰੀਬਨ ਆਪਣਾ ਕੰਮ ਸਟਾਰਟ ਹੋ ਹੀ ਜਾਣਾ ਉਹਨੇ ਨੂੰ।
ਅੱਛਾ, ਹੁਣ ਛੇ ਮਹੀਨਿਆਂ 'ਤੇ ਆ ਗਿਆ ਤੇਰਾ ਸਲੂਨ। ਪਹਿਲਾਂ ਤਾਂ ਦਸ ਪੰਦਰਾਂ ਦਿਨ ਕਹਿ ਰਹੀ ਸੀ ਕਿ ਦਸ ਪੰਦਰਾਂ ਵੀਹ ਦਿਨ ਦੇ ਅੰਦਰ ਅੰਦਰ ਸਲੂਨ ਸਟਾਰਟ ਹੋ ਜਾਊਗਾ। ਅਤੇ ਨਾਲੇ ਯਾਰ ਬਾਹਰ ਘਰੋਂ ਜਾਣ ਵਾਲੀ ਕੀ ਗੱਲ ਹੈ? ਕਿਉਂ ਤੂੰ ਸਲੂਨ ਦੇ ਵਿੱਚ ਹੀ ਰਿਹਾ ਕਰੇਂਗੀ ਦਿਨ ਰਾਤ? ਘਰੇ ਨਹੀਂ ਆਇਆ ਕਰਦੀ ਵਾਪਿਸ?
आज के लिए फ़िलहाल इतना ही। आपकी तरह मैं भी मायूस हूँ, लेकिन उम्मीद पर दुनिया कायम है। दिल दुखा है लेकिन टूटा तो नहीं है और उम्मीद का दामन छूटा तो नहीं है। इसलिए आज के लिए इतना ही।